ਇੱਕ ਤੁਸੀਂ ਬਚਨ ਪੜ੍ਹਦੇ ਹੋ, ਰਤੇ ਸੇਈ ਜੇ ਮੁਖ ਨਾ ਮੁੜਨ, ਇਹ ਸੱਚੀ ਪ੍ਰੀਤ ਹੈ। ਜਿਹੜੇ ਰੱਤੇ ਨੇ ਮੂੰਹ ਨਹੀਂ ਮੋੜਦੇ। ਜਿਨੀ ਸੰਝਾਤਾ ਸਾਈਂ ਝੜ ਝੜ ਪਾਉਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਕੱਚੇ ਜਿਹੜੇ ਨੇ ਉਹ ਟੁੱਟਦੇ ਪਏ ਆ, ਰੱਤੇ ਹੋਏ ਕਦੀ ਮੂੰਹ ਨਹੀਂ ਮੋੜਦੇ। ਗੁਰੂ ਦੀ ਪ੍ਰੀਤ ਸੱਚ ਹੈ, ਉਹ ਜਿਹਦੀ ਬਾਂਹ ਪਕੜਦਾ ਕਦੀ ਛੱਡਦਾ ਹੀ ਨਹੀਂ। ਮਹਾਰਾਜ ਨੇ ਕਿਹਾ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਟੀਐ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਬਾਂਹ ਜਿਹਦੀ ਪਕੜ ਲਈ। ਸਸਰਾਮ ਹੈ ਇੱਕ ਪਿੰਡ, ਇਹ ਕਸਬਾ ਹੈ ਜੀ ਕਾਫੀ ਬਿਹਾਰ ਦੇ ਵਿੱਚ। ਕੁਝ ਵਿਦਵਾਨਾਂ ਦਾ ਮਤ ਹੈ ਕਿ ਸ਼ੇਰ ਸ਼ਾਹ ਸੂਰੀ ਦੀ ਜਨਮ ਭੂਮੀ ਹੈ ਸਸਰਾਮ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਪੂਰਬ ਨੂੰ ਪਿਆਨਾ ਕੀਤਾ, ਬਨਾਰਸ ਜਾਂਦੇ ਆ, ਅੱਗੇ ਤੁਰਦੇ ਆ, ਸਸਰਾਮ ਦੇ ਵਿੱਚ ਇੱਕ ਬਹੁਤ ਭਾਵਨਾ ਵਾਲਾ ਸਿੱਖ ਰਹਿੰਦਾ ਹੈ। ਉਸ ਦਾ ਨਾਮ ਸੀ ਭਾਈ ਫੱਗੋ, ਕਈ ਥਾਵਾਂ ਤੇ ਫੱਗੂ ਲਿਖਿਆ। ਤੇ ਉਹਨੂੰ ਅਦਬ ਨਾਲ ਸਾਰਾ ਪਿੰਡ, ਸਾਰੇ ਸਿੱਖ ਚਾਚਾ ਕਹਿੰਦੇ ਸਨ। ਇਤਿਹਾਸ ਵਿੱਚ ਉਸ ਸਿੱਖ ਦਾ ਨਾਮ ਹੈ ਚਾਚਾ ਫੱਗੂ। ਉਹਦਾ ਕੰਮ ਕੀ ਸੀ ਜੀ? ਘਰ ਘਰ ਵੀ ਜਾ ਕੇ ਬਾਣੀ ਦਾ ਪ੍ਰਚਾਰ ਕਰਨਾ, ਕੱਲੀ ਜਾ ਕੇ ਸਿਮਰਨ ਕਰੋ, ਬਾਣੀ ਪੜੋ, ਨਾਮ ਜਪੋ। ਲੋੜ ਪੈਣੀ ਪੋਥੀਆਂ ਤੱਕ, ਗੁਟਕਿਆਂ ਤੱਕ ਲਿਖ ਦੇਣੇ ਵੀ ਆਹ ਲੈ ਲਓ। ਫਿਰ ਕਹਿਣਾ ਕਿ ਤੁਸੀਂ ਆਪਣੀ ਕਿਰਤ ਕਰਦੇ ਹੋ, ਦਸਵੰਧ ਗੁਰੂ ਲਈ ਜ਼ਰੂਰ ਕੱਢੀਦਾ ਹੈ। ਉਹ ਦਸਵੰਧ ਇਕੱਠਾ ਕਰਨਾ ਤੇ ਫਿਰ ਹੁੰਡੀ ਕਰਕੇ ਗੁਰੂ ਦਰਬਾਰ ਵਿੱਚ ਭੇਜ ਦੇਣੀ। ਕਦੀ ਵੀ ਇੱਕ ਪੈਸਾ, ਇੱਕ ਪੈਸਾ ਮੈਂ ਕਹਾਂ, ਟਕਾ ਸ਼ਬਦ, ਇੱਕ ਟਕੇ ਦੀ ਵੀ ਕਦੇ ਉਹਨੇ ਬੇਈਮਾਨੀ ਨਹੀਂ ਕੀਤੀ। ਜੋ ਹੈ ਸਭ ਕੁਝ ਇਕੱਠਿਆਂ ਕਰਕੇ ਅਰਦਾਸ ਕਰ ਦੇਣੀ, ਮਹਾਰਾਜ ਤੇਰੇ ਸਿੱਖਾਂ ਨੇ ਦਿੱਤਾ ਤੇ ਮੈਂ ਤੇ ਆਪ ਬੰਦਗੀ ਬੜੀ ਕਰਨੀ। ਉਹਦੇ ਮਨ 'ਚ ਸ਼ਬਦ ਦਾ ਅਭਿਆਸ ਤਾਂ ਕਰ ਹੀ ਰਿਹਾ ਸੀ। ਇੱਕ ਦਿਨ ਬੈਠਿਆਂ ਫੁਰਨਾ ਆਇਆ ਕਿ ਤੇਰੇ ਸ਼ਬਦ ਦੀ ਕਿਰਪਾ ਨਾਲ ਨੇੜਤਾ ਹੈ, ਪਰ ਆਪ ਜੀ ਅਜੇ ਪੰਜਾਂ ਤੱਤਾਂ ਦੇ ਇਸ ਪਵਿੱਤਰ ਸਰੀਰ ਵਿੱਚ ਕੌਤਕ ਵਰਤਾ ਰਹੇ ਹੋ, ਤੇ ਮੇਰੀ ਤੀਬਰ ਇੱਛਾ ਇੱਕ ਵਾਰੀ ਮੇਰੇ ਘਰ ਚਰਨ ਪਾ ਦਿਓ, ਸਤਿਗੁਰੂ ਮੇਰੇ ਘਰ ਆਓ। ਇਹ ਮਿੱਥ ਨਹੀਂ, ਇਹ ਸੱਚਾਈ ਹੈ ਉੱਥੋਂ ਦੀ। ਮੇਰੇ ਘਰ 'ਚ ਚਰਨ ਪਾਓ, ਮੈਂ ਬੇਨਤੀ ਕਰ ਰਿਹਾ ਕਿਤੇ ਸੱਚੀ ਪ੍ਰੀਤ ਵੀ ਹੈ।
ਤੇ ਅਰਦਾਸ ਕਰ ਦਿੱਤੀ। ਘਰ ਬਣਾਇਆ ਤੇ ਜਿਹੜਾ ਦਰਵਾਜ਼ਾ ਬਣਾਇਆ, ਕਾਰੀਗਰ ਲਿਆਂਦੇ, ਕਹਿੰਦਾ ਦਰਵਾਜ਼ਾ ਵੱਡਾ ਬਣਾ ਦਿਓ। ਘਰ ਦੇ ਅੱਗੇ ਬੂਹਾ ਏਡਾ ਵੱਡਾ ਚੌੜਾ ਉੱਚਾ, ਤੇ ਪਿੰਡ ਵਾਲੇ ਇਕੱਠੇ ਹੋ ਗਏ, ਚਾਚਾ ਇਹ ਕੀ ਕਰਨ ਲੱਗਾ, ਏਡਾ ਵੱਡਾ ਬੂਹਾ ਕਿਉਂ? ਕਹਿੰਦਾ ਗੁਰੂ ਛੋਟੇ ਬੂਹੇ ਚੋਂ ਕਿਵੇਂ ਲੰਘੇਗਾ, ਉਹਨੇ ਆਉਣਾ ਜ਼ਰੂਰ ਹੈ। ਉਹਨਾਂ ਕਿਹਾ ਕਿੱਥੇ ਗੁਰੂ, ਪੰਜਾਬ ਦੀ ਧਰਤੀ ਕਿੱਥੇ, ਤੂੰ ਸਸਰਾਮ ਬਿਹਾਰ ਵਿੱਚ, ਇੰਨੀ ਦੂਰੀ, ਉਦੋਂ ਕਿਹੜਾ ਸਾਧਨ ਸਨ? ਉਹ ਕਹਿੰਦਾ ਇਹ ਗੱਲ ਤੁਸੀਂ ਛੱਡੋ, ਦਰਵਾਜ਼ਾ ਵੱਡਾ ਕਰੋ, ਮੈਨੂੰ ਪੂਰਨ ਯਕੀਨ ਹੈ ਮੇਰਾ ਗੁਰੂ ਤੇਗ ਬਹਾਦਰ ਘੋੜੇ ਤੇ ਚੜ੍ਹਿਆ ਹੋਇਆ ਅੰਦਰ ਆਏਗਾ। ਮੈਂ ਚਾਹੁੰਦਾ ਇਹ ਗਲੀ 'ਚ ਬੂਹੇ 'ਚ ਨਾ ਉਤਰਨ, ਬਾਹਰ ਨਾ ਉਤਰਨ, ਇਹ ਘੋੜੇ ਤੇ ਚੜ੍ਹੇ ਹੋਏ ਸਤਿਗੁਰੂ ਮੇਰੇ ਘਰ 'ਚ ਆਉਣ। ਤੇ ਸੱਚੀ ਜੀ ਦਰਵਾਜ਼ੇ ਵੱਡੇ ਚਾਹੀਦੇ ਨੇ ਗੁਰੂ ਬੁਲਾਉਣ ਵਾਸਤੇ, ਦਿਲ ਦੇ ਦਰਵਾਜ਼ੇ ਛੋਟੇ ਨਹੀਂ ਚਾਹੀਦੇ ਹੁੰਦੇ, ਦਿਲ ਦਾ ਵੱਡਾ ਦਰਵਾਜ਼ਾ ਹੋਵੇ। ਉਹਨੇ ਅਰਦਾਸ ਕਰ ਦਿੱਤੀ। ਕਾਰੀਗਰ ਪਹਿਲਾਂ ਕਈਆਂ ਡੱਕਿਆ ਵੀ ਕੀ ਪਤਾ ਮਹਾਰਾਜ ਆਉਣਾ ਕਿ ਨਹੀਂ, ਕਿ ਉਹਦੇ ਭਰੋਸਾ ਸੀ, ਕਹਿੰਦਾ ਜ਼ਰੂਰ ਆਉਣਗੇ। ਕਹਿੰਦਾ ਤੂੰ ਕੋਈ ਸੁਨੇਹਾ ਭੇਜਿਆ? ਕਹਿੰਦਾ ਨਹੀਂ, ਚਿੱਠੀ ਦੇ ਸੁਨੇਹੇ ਬਾਅਦ ਵੀ ਜਾਂਦੇ ਨੇ, ਮੈਂ ਸ਼ਬਦ ਦੀਆਂ ਤਰੰਗਾਂ ਭੇਜਣਾ, ਮੈਂ ਰੋਜ਼ ਸ਼ਬਦ ਭੇਜਣਾ, ਗੁਰੂ ਨੂੰ ਆਵਾਜ਼ਾਂ ਮਾਰਨਾ। ਜਿਹੜੇ ਅੰਦਰ ਦੀ ਖਿੱਚ ਹੁੰਦੀ ਹੈ ਨਾ, ਆਹ ਤਾਂ ਜਿਹੜਾ ਬਾਹਰ ਜੋ ਕੁਝ ਵੀ ਬਣਿਆ ਪਿਆ ਫੋਨ ਦੂਜਾ ਤੀਜਾ, ਇਹਨੂੰ ਤਾਂ ਦੇਰੀ ਲੱਗਦੀ ਏ, ਫੁਰਨੇ ਨੂੰ ਫੁਰਨੇ ਤੱਕ ਪਹੁੰਚਦਿਆਂ ਕਿੱਥੇ ਦੇਰੀ ਲੱਗਦੀ ਏ। ਕਹਿੰਦਾ ਜ਼ਰੂਰ ਆਉਣਗੇ। ਕਹਿਣ ਤੇ ਦਰਵਾਜ਼ਾ ਬਣ ਗਿਆ ਜੀ, ਵੱਡਾ ਦਰਵਾਜ਼ਾ, ਖੁੱਲ੍ਹਾ ਦਰਵਾਜ਼ਾ ਬਣ ਗਿਆ। ਤੇ ਰੋਜ਼ ਸਤਿਗੁਰੂ ਦੀ ਯਾਦ ਵਿੱਚ ਬੈਠਣਾ ਉਹਨੇ, ਰੋਜ਼ ਸਿਮਰਨ ਕਰਨਾ ਉਹਨੇ, ਰੋਜ਼ ਬਹਿਣਾ, ਰੋਜ਼ ਗੁਰੂ ਸਾਹਿਬ ਨੂੰ ਆਵਾਜ਼ਾਂ ਮਾਰਨੀਆਂ। ਸਤਿਗੁਰੂ ਫਿਰ ਬਨਾਰਸ ਪਹੁੰਚ ਗਏ। ਚਾਚਾ ਫੱਗੂ ਐਤਕੀ ਖੁੰਡੀ ਨਹੀਂ ਕੀਤੀ, ਐਤਕੀ ਸਾਰੀ ਮਾਇਆ ਪਾ ਕੇ ਵਿੱਚ ਥੈਲੀਆਂ ਦੇ ਰੱਖ ਲਈ। ਕਹਿੰਦਾ ਖੁੰਡੀ ਨਹੀਂ ਕਰਨੀ, ਐਤਕੀ ਖੁਦ ਆਵੀਂ, ਤੇਰੇ ਚਰਨਾਂ 'ਚ ਰੱਖਣੀ ਹੈ, ਤੇਰੇ ਚਰਨਾਂ 'ਚ ਭੇਟ ਕਰਨੀ ਹੈ। ਮਹਾਰਾਜ ਗੁਰੂ ਤੇਗ ਬਹਾਦਰ, ਜਿਨ੍ਹਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਸਭ ਥਾਈਂ ਹੋਏ ਸਹਾਇ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਮਹਾਰਾਜ ਫਿਰ ਬਨਾਰਸ ਤੋਂ ਚੱਲਦੇ ਆ, ਸਫ਼ਰ ਕਰਦੇ ਕਰਦੇ ਸਸਰਾਮ ਪਹੁੰਚ ਜਾਂਦੇ ਆ। ਉਹ ਘਰ 'ਚ ਬੈਠਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਿੱਧੇ ਘੋੜੇ ਚੜ੍ਹੇ, ਉਹਨੇ ਬੂਹਾ ਨਹੀਂ ਬੰਦ ਕੀਤਾ ਕਦੀ ਵੀ। ਮੈਂ ਕਈ ਵਾਰੀ ਕਹਿੰਦਾ ਅਰਦਾਸ ਕਰ ਤੇ ਫਿਰ ਵਿਸ਼ਵਾਸ ਕਰ, ਜੋ ਮੈਂ ਕਿਹਾ ਉਹ ਸੁਣੇਗਾ, ਤੇ ਤੀਜੀ ਗੱਲ ਆਸ ਕਰ ਕਿ ਜੋ ਕੁਝ ਮੈਂ ਕਿਹਾ ਉਹ ਵਾਪਰਨ ਵਾਲਾ ਹੈ। ਅਰਦਾਸ ਨਾਲ ਤਿੰਨ ਸ਼ਬਦ, ਅਰਦਾਸ, ਵਿਸ਼ਵਾਸ ਤੇ ਆਸ।
ਸੱਚ ਜੀ ਉਹ ਘਰ ਬੈਠਾ, ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਬਾਦਸ਼ਾਹ ਘੋੜੇ ਤੇ ਸਵਾਰ ਹੋਏ, ਬੂਹਾ ਖੁੱਲ੍ਹਾ ਸੀ, ਸਿੱਧਾ ਚਾਚੇ ਫੱਗੂ ਦੇ ਘਰ ਚਲੇ ਗਏ। ਸੰਗਤ ਇਕੱਠੀ ਹੋ ਗਈ। ਚਾਚਾ ਫੱਗੂ ਬੈਠਾ ਸੀ। ਜਦੋਂ ਹਜ਼ੂਰ ਦੇ ਘੋੜੇ ਦੀ ਆਵਾਜ਼ ਸੁਣੀ, ਘੋੜਾ ਹਿਣਕਿਆ। ਉਹਨੇ ਦੇਖਿਆ, ਇੱਕੋ ਦਮ ਚਾਚਾ ਫੱਗੂ ਨਿਕਲਿਆ ਬਾਹਰ ਤੇ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ ਗਾਤਰੇ ਕਿਰਪਾਨ ਸੀ ਵੱਡੀ। ਉੱਥੇ ਲਿਖਿਆ ਵੀ ਮਹਾਰਾਜ ਕਿਰਪਾਨ ਪਾਉਂਦੇ ਹੁੰਦੇ ਸਨ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਦੇ ਗਲ 'ਚ ਕਿਰਪਾਨ ਹੈ ਗਾਤਰੇ। ਸਤਿਗੁਰੂ ਨੂੰ ਘੋੜੇ ਤੇ ਚੜ੍ਹਿਆ ਦੇਖਿਆ, ਇੱਕੋ ਦਮ ਦੌੜ ਕੇ ਹਜ਼ੂਰ ਦੇ ਰਕਾਬ ਵਿੱਚ ਚਰਨ ਸਰਨ ਚਰਨ ਚੁੰਮਣ ਲੱਗ ਪਿਆ। ਮਹਾਰਾਜ ਥੱਲੇ ਉਤਰੇ, ਸੰਗਤ ਇਕੱਠੀ ਹੋ ਗਈ। ਉਹ ਤੋਂ ਬੋਲੀ ਕੁਛ ਨਾ ਜਾਏ ਚਾਚੇ ਫੱਗੂ ਤੋਂ। ਮਹਾਰਾਜ ਬੈਠ ਗਏ। ਸੰਗਤ ਜਦੋਂ ਸਾਰੀ ਇਕੱਠੀ ਹੋ ਗਈ ਤੇ ਮਹਾਰਾਜ ਨੇ ਆਵਾਜ਼ ਦਿੱਤੀ, ਫੱਗੂ ਤੂੰ ਸੱਦਿਆ ਸੀ ਆ ਗਏ, ਤੂੰ ਦਰਵਾਜ਼ਾ ਵੱਡਾ ਰੱਖਿਆ, ਤੇਰਾ ਦਿਲ ਵੀ ਬੜਾ ਵੱਡਾ ਹੈ। ਵੱਡਿਆਂ ਦਿਲਾਂ ਵਾਲਿਆਂ ਵੀ ਸਭ ਕੁਝ ਸਮਾ ਜਾਂਦਾ, ਸੰਕੀਰਨ ਦਿਲ ਵਾਲੇ ਕਦੀ ਬਰਦਾਸ਼ਤ ਨਹੀਂ ਕਰਦੇ ਹੁੰਦੇ। ਜਦੋਂ ਮਹਾਰਾਜ ਇਹ ਗੱਲਾਂ ਕਰਨ, ਸੰਗਤ ਸੋਚੇ ਕੀ ਕਹਿ ਰਹੇ ਆ ਕਿ ਤੂੰ ਵੱਡੇ ਦਿਲ ਵਾਲਾ ਹੈ, ਵੱਡੇ ਦਿਲ ਵਾਲੇ ਸਭ ਕੁਝ ਸਹਿ ਜਾਂਦੇ ਆ, ਸੰਕੀਰਨ ਨਹੀਂ ਸਹਿੰਦੇ। ਉਹ ਤੋਂ ਬਾਅਦ ਹਜ਼ੂਰ ਨੇ ਕਿਹਾ, ਲਿਆ ਗੁਰੂ ਕੀ ਕਾਰ, ਗੁਰੂ ਕੀ ਭੇਟਾ ਲੈ ਕੇ ਆ, ਗੁਰੂ ਕੀ ਕਾਰ। ਉਹਨੇ ਜਿੰਨੀਆਂ ਥੈਲੀਆਂ ਸਨ ਸਾਰੀਆਂ ਲਿਖ ਲਿਖ ਕੇ ਰੱਖੀਆਂ ਸਨ। ਮਹਾਰਾਜ ਆਏ ਫਲਾਣੇ ਸਿੱਖ ਦੀ ਆ, ਫਲਾਣੇ ਸਿੱਖ ਦੀ, ਸਭ ਕੁਝ ਦੇ ਕੇ ਮਹਾਰਾਜ ਦੇ ਕੋਲ ਬੈਠ ਗਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਇੱਕ ਭੇਟਾ ਤੂੰ ਲੁਕਾ ਲਈ। ਸੰਗਤ ਸੋਚੀ ਪੈ ਗਈ ਵੀ ਕਿਹੜੀ ਭੇਟਾ ਲੁਕਾ ਲਈ। ਚਾਚਾ ਫੱਗੂ ਵੀ ਸੋਚਣ ਲੱਗ ਪਿਆ, ਕਹਿੰਦਾ ਨਹੀਂ ਮਹਾਰਾਜ, ਜੋ ਕੁਝ ਕਹੇ ਮੈਂ ਦੇ ਦਿੱਤਾ। ਹਜ਼ੂਰ ਹੱਸ ਪਏ, ਕਹਿੰਦੇ ਨਹੀਂ ਨਹੀਂ, ਇੱਕ ਰਹਿ ਗਈ ਹੈ, ਕਿਉਂ ਦੁਹਰਾਈ ਤੂੰ ਸਾਡੀ ਭੇਟਾ, ਸਾਡੀ ਭੇਟਾ ਦੇ। ਚਾਚਾ ਫੱਗੂ ਫਿਰ ਚੁੱਪ, ਫਿਰ ਦੂਜੀ ਵਾਰੀ ਬੋਲਿਆ ਨਹੀਂ। ਪਹਿਲੀ ਵਾਰੀ ਕਹਿ ਦਿੱਤਾ ਮਹਾਰਾਜ ਜੋ ਕੁਝ ਹੈ ਮੈਂ ਦੇ ਦਿੱਤਾ। ਦੂਜੀ ਵਾਰੀ ਚੁੱਪ ਕਰ ਗਿਆ, ਕਹਿੰਦਾ ਮਣਾ ਤੂੰ ਗਲਤ ਹੋ ਸਕਣਾ, ਗੁਰੂ ਗਲਤ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਯਾਦ ਕਰ, ਆਓ ਸਾਹਮਣੇ ਬੇਰੀ ਕਿਹਦੀ ਓਏ, ਉਹ ਬੇਰੀ ਕਿਸ ਦੀ ਏ? ਚਾਚੇ ਫੱਗੂ ਨੂੰ ਕਹਿੰਦੇ ਉਹ ਬੇਰੀ ਮੇਰੀ ਹੈ। ਬਸ ਜੀ ਇੰਨੀ ਗੱਲ ਸੁਣਦਿਆਂ ਸਾਰ ਚਾਚਾ ਫੱਗੂ ਹਜ਼ੂਰ ਦੇ ਚਰਨਾਂ ਤੇ ਚੁਫਾਲ ਡਿੱਗਿਆ। ਇਹ ਸੱਚ ਹੈ, ਉਸ ਬੰਦੇ ਨੇ ਬਿਰਹਾ ਵਿੱਚ ਆ ਕੇ ਹਜ਼ੂਰ ਦੇ ਚਰਨ ਧੋ ਦਿੱਤੇ। ਸਤਿਗੁਰੂ ਕਹਿੰਦੇ ਮੈਂ ਤੈਨੂੰ ਤਾਂ ਹੀ ਕਿਹਾ ਸੀ, ਤੇਰਾ ਕੱਲਾ ਬਾਹਰ ਦਾ ਦਰਵਾਜ਼ਾ ਵੱਡਾ ਨਹੀਂ, ਤੇਰਾ ਦਿਲ ਵੀ ਵੱਡਾ ਹੈ। ਜਦੋਂ ਰੋ ਪਿਆ, ਕਹਿੰਦਾ ਨਹੀਂ ਸਤਿਗੁਰੂ, ਇਹ ਬੇਰੀ ਵੀ ਤੇਰੀ ਹੈ, ਇਹ ਬੇਰ ਵੀ ਇਹਦੇ ਲੱਗੇ ਨੇ ਤੇਰੇ ਨੇ। ਗੁਰੂ ਤੇਗ ਬਹਾਦਰ ਕਹਿੰਦੇ ਸੰਗਤ ਨੂੰ ਸੁਣਾ ਸਾਖੀ ਸਾਰੀ, ਸੰਗਤ ਨੂੰ ਦੱਸ ਇਹ ਕੀ ਘਟਨਾ ਵਾਪਰੀ।
ਤੂੰ ਆਵਾਜ਼ ਮਾਰੀ, ਅਸੀਂ ਆ ਗਏ। ਕਹਿੰਦਾ, ਸੱਚੇ ਪਾਤਸ਼ਾਹ, ਫਿਰ ਸੰਗਤ ਚੋਂ ਨੇ ਸੁਣਾਇਆ। ਕਹਿੰਦਾ, ਸਾਧ ਸੰਗਤ ਜੀ, ਮੈਂ ਹਰ ਮਹੀਨੇ ਸਿੱਖਾਂ ਦੇ ਘਰ 'ਚ ਕਾਰ ਭੇਟਾ ਲੈ ਕੇ ਆਉਣਾ ਤੇ ਜੋ ਸਤਿਗੁਰੂ ਨੇ ਹੋਕਾ ਦੇਣ ਲਈ ਕਿਹਾ, ਮੈਂ ਉਹ ਵੀ ਦੇ ਕੇ ਆਉਣਾ। ਕਹਿੰਦਾ, ਇੱਕ ਨਿਰਧਨ ਸਿੱਖ ਸੀ, ਮੈਂ ਉਹਦੇ ਘਰ ਚਲਾ ਗਿਆ ਤੇ ਮੇਰੇ ਮਨ 'ਚ ਆਇਆ ਵੀ ਜੋ ਵੀ ਇਹਦੀ ਕਿਰਤ ਹੁੰਦੀ ਹੈ, ਥੋੜਾ ਬਹੁਤਾ ਦਿੰਦਾ ਹੈ ਨਾ। ਤੇ ਅੱਜ ਮੈਂ ਆਇਆ, ਆਵਾਜ਼ ਦਿੱਤੀ ਸਿੱਖਾਂ ਅੰਦਰੋਂ ਸਿੱਖਣੀ ਬੋਲੀ, ਘਰ ਨਹੀਂ ਉਹ। ਕਹਿੰਦਾ, ਮੈਂ ਕਿਹਾ, ਬੀਬਾ, ਮੈਂ ਆਇਆ ਹਾਂ ਗੁਰੂ ਕੀ ਕਾਰ ਭੇਟਾ ਲੈਣ ਤੇ ਜੋ ਹੈ ਮੈਨੂੰ ਦੇ ਦਿਓ। ਉਹ ਕਹਿੰਦੀ, ਸਾਡੇ ਕੋਲ ਗਰੀਬੀ ਕੁਛ ਨਹੀਂ, ਸਾਡੇ ਕੋਲ ਕੁਛ ਨਹੀਂ ਸਾਡੇ ਕੋਲ। ਕਹਿੰਦਾ, ਉਹ ਗੁੱਸੇ ਵਿੱਚ ਸੀ, ਤਲਖੀ ਸੀ। ਕਹਿੰਦਾ, ਮੈਂ ਫਿਰ ਆਵਾਜ਼ ਦਿੱਤੀ ਕਿ ਬੀਬੀ, ਜੋ ਕੁਝ ਹੈ ਦੇ ਦੇ, ਜੋ ਘਰ ਚ ਹੈ, ਕਾਰ ਭੇਟਾ ਮੈਂ ਲੈਣ ਆਇਆ। ਕਹਿੰਦੀ, ਉਹਨੇ ਬੌਕਰ ਮਾਰ ਕੇ ਮਿੱਟੀ ਇਕੱਠੀ ਕੀਤੀ ਸੀ। ਕਹਿਣ ਲੱਗਾ, ਕਰ ਝੋਲੀ, ਤੈਨੂੰ ਘੱਟਾ ਤੇਰੀ ਝੋਲੀ 'ਚ ਪਾਣੀ ਆ। ਮੇਰੇ ਮਨ 'ਚ ਆਇਆ ਕਿ ਗੁਰੂ ਤਾਂ ਕੌਡੀ ਵੀ ਪ੍ਰਵਾਨ ਕਰ ਲੈਂਦਾ, ਦੇਣ ਤਾਂ ਲੱਗੀ ਹੈ ਗੁਰੂ ਦੇ ਨਾਂ ਤੇ ਨਾ। ਕਹਿੰਦਾ, ਮੈਂ ਝੋਲੀ ਕਰ ਦਿੱਤੀ, ਉਹਨੇ ਮਿੱਟੀ ਵਿੱਚ ਪਾ ਦਿੱਤੀ। ਇਹ ਹਕੀਕਤ ਹੈ ਜੀ, ਉਹ ਜਗ੍ਹਾ ਦੀ, ਐਵੇਂ ਨਾ ਸਮਝੋ ਵੀ ਨਹੀਂ। ਉਹਨੇ ਝੋਲੀ 'ਚ ਮਿੱਟੀ ਪਾ ਲਈ। ਕਹਿੰਦਾ, ਮੈਂ ਮਿੱਟੀ ਬੰਨ੍ਹ ਲਈ ਤੇ ਮੈਨੂੰ ਯਕੀਨ ਸੀ ਇਸ ਮਿੱਟੀ ਵਿੱਚੋਂ ਵੀ ਕੁਝ ਨਿਕਲੇਗਾ। ਕਹਿੰਦਾ, ਮੈਂ ਘਰ ਆ ਗਿਆ, ਸਾਰੀਆਂ ਭੇਟਾਵਾਂ ਲਿਖ ਲਈਆਂ। ਫਿਰ ਕਿਹਾ, ਇਹਨੂੰ ਮਿੱਟੀ ਨੂੰ ਬੰਨ੍ਹ ਕੇ ਰੱਖਾਂ, ਇੱਥੇ ਕੀ ਲਿਖਾਂ, ਯਾਦ ਨਾ ਭੁੱਲੇ। ਕਹਿੰਦਾ, ਫਿਰ ਮੈਂ ਮਿੱਟੀ ਦੇ ਉੱਤੇ ਪਾਣੀ ਪਾਇਆ, ਭਾਂਡੇ 'ਚ ਮਿੱਟੀ ਪਾ ਕੇ ਪਾਣੀ ਪਾਇਆ। ਜਦੋਂ ਹੱਥ ਮਾਰਿਆ ਤੇ ਵਿੱਚੋਂ ਬੇਰ ਦੀ ਗਿਟਕ ਨਿਕਲ ਆਈ। ਆਹ ਬੇਰੀ ਸਾਹਮਣੇ ਜਿਹੜੀ ਸਤਿਗੁਰੂ, ਫਿਰ ਮੈਂ ਬੇਰ ਦੱਬ ਦਿੱਤੀ, ਆਹ ਬੇਰੀ ਉਹ ਤੇਰੀ ਭੇਟਾ ਹੈ। ਸੱਚੀ ਮੁੱਚੀ ਮੈਂ ਭੁੱਲ ਗਿਆ ਸਾਂ, ਇਹ ਬੇਰੀ ਮੇਰੀ ਤੁਹਾਡੀ ਭੇਟਾ ਹੈ। ਸਾਰੀ ਸੰਗਤ ਦੇ ਨੇਤਰ ਨਮ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਤਾਂ ਹੀ ਤੈਨੂੰ ਮੈਂ ਕਹਿ ਰਿਹਾ ਸਾਂ, ਵੱਡਿਆਂ ਦਰਵਾਜ਼ਿਆਂ ਵਾਲੇ ਹੀ ਗੁਰੂ ਨੂੰ ਲਿਆਉਂਦੇ ਆ ਤੇ ਵੱਡਿਆਂ ਦਿਲਾਂ ਵਾਲੇ ਗੁਰੂ ਦੇ ਨਾਂ ਤੇ ਮਿੱਟੀ ਵੀ ਝੋਲੀ ਵਿੱਚ ਪਵਾ ਲੈਂਦੇ ਆ। ਮੈਂ ਐਤਕੀ ਪਟਨਾ ਸਾਹਿਬ ਕਥਾ ਕਰਨ ਗਿਆ ਜੀ ਤੇ ਉੱਥੇ ਫਿਰ ਸਿੰਘ ਆਏ, ਮੈਂ ਰੁਕਿਆ ਸੀ ਜਿੱਥੇ, ਤੇ ਉਹ ਦੁਪਹਿਰੇ ਮਿਲਣ ਆਏ ਤੇ ਮੈਨੂੰ ਉਹਨਾਂ ਨੇ ਦਿੱਤੇ ਜੀ ਬੇਰ। ਮੈਂ ਕਿਹਾ, ਜੀ ਕੌਣ ਤੁਸੀਂ? ਕਿਉਂਕਿ ਉਹਨਾਂ ਦਿਨਾਂ 'ਚ ਬੇਰ ਹੁੰਦੇ ਨੇ ਜਨਵਰੀ 'ਚ। ਕਹਿੰਦੇ ਨੇ, ਅਸੀਂ ਸਸਰਾਮ ਤੋਂ ਆਏ ਹਾਂ, ਜਿਹੜੀ ਤੁਸੀਂ ਮੰਜੀ ਸਾਹਿਬ ਕਥਾ ਸੁਣਾਈ ਸੀ, ਉਸ ਬੇਰੀ ਦੇ ਬੇਰ ਲੈ ਕੇ ਆਏ ਹਾਂ। ਮੇਰੇ ਮਨ 'ਚ ਬੜਾ ਆਇਆ ਮਨਾ, ਮੈਂ ਗਿਆ ਤੇ ਨਹੀਂ, ਇਹ ਬੰਦੇ ਆਏ ਨੇ। ਤੂੰ ਇਹ ਬੰਦੇ ਨਾ ਦੇਖ, ਉਸ ਗੁਰੂ ਤੇਗ ਬਹਾਦਰ ਦੀ ਅਸੀਸ ਦੇਖ ਜਿਹਦੀ ਤੂੰ ਗੱਲ ਕਰਕੇ ਆਇਆ।
ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ ਦੀ ਪ੍ਰੀਤ ਕਦੀ ਝੂਠੀ ਨਹੀਂ ਹੁੰਦੀ। ਦੁਨੀਆ ਛੱਡ ਜਾਏਗੀ, ਗੁਰੂ ਤੇਗ ਬਹਾਦਰ ਕਦੀ ਨਹੀਂ ਛੱਡੇਗਾ, ਸੱਚੀ ਹੈ। ਇਸੇ ਕਰਕੇ ਜਿਨ੍ਹਾਂ ਸੱਚੀ ਪ੍ਰੀਤ ਕੀਤੀ, ਉਹਨਾਂ ਕਿਹਾ ਕਿ ਝੂਠੀ ਛੱਡ ਦਿੱਤੀ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਜਦੋਂ ਸੱਚੀ ਪ੍ਰੀਤ ਹੁੰਦੀ ਹੈ ਨਾ, ਮਹਾਰਾਜ ਕਹਿੰਦੇ ਆ, ਇੱਕ ਸ਼ਬਦ ਹੈ ਮਹਾਰਾਜ ਦਾ, ਇਹ ਮਨ ਰੇ ਕਿਉਂ ਛੂਟੈ ਬਿਨ ਪਿਆਰ, ਗੁਰਮੁਖ ਅੰਤਰ ਰਵ ਰਿਆ ਬਖਸ਼ੇ ਭਗਤ ਭਗਤ ਭੰਡਾਰ। ਇਹ ਗੁਰੂ ਨਾਨਕ ਸਾਹਿਬ ਦੀ ਅਸ਼ਟਪਦੀ, ਉਹਦੇ ਵਿੱਚ ਸਾਰੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਉਹਦੇ ਵਿੱਚ ਦੋ ਤੁਕਾਂ ਨੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਆ ਜੇ ਪ੍ਰੀਤ ਵੱਲੀ, ਆ ਗੁਰੂ ਦੀ ਪ੍ਰੀਤ ਹੈ ਸਮਝਣ ਲਈ। ਚਲੋ ਕਮਲ ਦੀ ਫੁੱਲ ਅਸੀਂ ਬੜੀ ਇਸ ਤਰ੍ਹਾਂ ਪਿਆਰ ਕਰ ਜਿਵੇਂ ਦੁੱਧ ਤੇ ਪਾਣੀ ਦਾ ਪਿਆਰ ਹੈ। ਜਦੋਂ ਪਾਣੀ ਵਿੱਚ ਦੁੱਧ ਮਿਲਾ ਦਿਓ ਜਾਂ ਦੁੱਧ ਵਿੱਚ ਪਾਣੀ ਮਿਲਾ ਦਿਓ, ਦੁੱਧ ਇੰਨਾ ਪਿਆਰ ਕਰਦਾ, ਪਾਣੀ ਨੂੰ ਵੱਖ ਹੋਣ ਹੀ ਨਹੀਂ ਦਿੰਦਾ, ਆਪਣੇ ਵਰਗਾ ਰੂਪ ਦੇ ਦਿੰਦਾ। ਆਪ ਪਤਲਾ ਹੋ ਗਿਆ ਪਰ ਪਾਣੀ ਨੂੰ ਵੱਖ ਨਹੀਂ ਨਜ਼ਰ ਆਉਣ ਦਿੱਤਾ, ਆਪਣੇ ਵਰਗਾ ਰੰਗ ਦਿੱਤਾ, ਆਪਣੇ ਵਿੱਚ ਥਾਂ ਦਿੱਤੀ, ਜਿੰਨੀ ਦੁੱਧ ਦੀ ਕੀਮਤ ਪੈਂਦੀ ਸੀ ਨਾਲ ਪਾਣੀ ਦੀ ਪਵਾ ਦਿੱਤੀ। ਇਹ ਸਿਰਫ ਸਮਝੀ ਨਹੀਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਪਾਣੀ ਖੁਸ਼ਕਿਸਮਤ, ਦੁੱਧ ਵਰਗਾ ਦੁੱਧ ਨੇ ਥਾਂ ਦਿੱਤੀ। ਜਦੋਂ ਉਸੇ ਦੁੱਧ ਨੂੰ ਰੱਖਿਆ ਚੁੱਲ੍ਹੇ ਤੇ, ਤੇ ਉਬਾਲਾ ਆਇਆ, ਜਦੋਂ ਸੇਕ ਲੱਗਾ ਤੇ ਪਾਣੀ ਉੱਡਣ ਲੱਗਾ। ਮਹਾਰਾਜ ਨੇ ਦਾ ਜ਼ਿਕਰ ਕੀਤਾ ਜੀ, ਪਾਣੀ ਉੱਡਣ ਲੱਗਾ, ਉਬਾਲਾ ਆਇਆ ਤੇ ਕਿਸੇ ਕਿਹਾ, ਉਹ ਪਾਣੀ ਸਵਾਰਥੀ, ਤੈਨੂੰ ਥਾਂ ਦਿੱਤੀ, ਤੇਰੀ ਕੀਮਤ ਪਵਾਈ, ਸੇਕ ਲੱਗਾ ਤੇ ਪਹਿਲਾਂ ਉੱਡਣ ਲੱਗ ਪਏ। ਕਹਿੰਦਾ ਸਵਾਰਥੀ ਨਹੀਂ, ਜਿੰਨੇ ਮੁਹੱਬਤ ਕੀਤੀ ਉਹਦੇ ਤੋਂ ਮੈਂ ਪਹਿਲਾਂ ਕੁਰਬਾਨ ਜਾਣਾ ਚਾਹੁੰਦਾ ਵਾਂ। ਇਹਨੂੰ ਸੇਕ ਬਾਅਦ ਚ ਲੱਗੇ, ਪਹਿਲਾਂ ਮੈਨੂੰ ਲੱਗੇ। ਫਿਰ ਬੇਨਤੀ, ਮੈਂ ਉੱਡਣ ਨਹੀਂ ਲੱਗਾ, ਸਵਾਰਥੀ ਨਹੀਂ, ਦੁੱਧ ਨੂੰ ਸੇਕ ਨਹੀਂ ਲੱਗੇਗਾ, ਪਹਿਲਾਂ ਮੈਂ ਸੜਾਂਗਾ ਜਿੰਨੇ ਮੈਨੂੰ ਪਿਆਰ ਕੀਤਾ। ਪਾਣੀ ਸੜਦਾ ਪਿਆ ਜਦੋਂ ਉੱਡਿਆ, ਦੁੱਧ ਨੇ ਕਿਹਾ ਘਬਰਾ ਨਾ, ਜੇ ਤੂੰ ਮੈਨੂੰ ਪਿਆਰ ਕੀਤਾ ਮੈਂ ਇਹੋ ਜਿਹਾ ਉਬਾਲਾ ਪੈਦਾ ਕਰਾਂਗਾ, ਮੈਂ ਅੱਗ ਹੀ ਬੁਝਾ ਕੇ ਰੱਖ ਦਿਆਂਗਾ। ਜਦੋਂ ਦੁੱਧ ਦਾ ਉਬਾਲਾ ਹੁੰਦਾ ਨਾ, ਆ ਚੁੱਲ੍ਹੇ ਦੀ ਅੱਗ ਬੁਝ ਜਾਂਦੀ, ਬੀਬੀਆਂ ਨੂੰ ਪਤਾ, ਗੈਸ ਤੇ ਚੁੱਲ੍ਹੇ ਬੁਝ ਜਾਂਦੇ। ਮਹਾਰਾਜ ਕਹਿੰਦੇ ਆ ਹੀ ਸੱਚੀ ਪ੍ਰੀਤ, ਰੇ ਮਨ ਐਸੀ ਹਰ ਤਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਆ ਵਟਣ, ਆਵਟਣ ਦਾ ਅਰਥ ਉਬਾਲੇ, ਆਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਪਰ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਰੁਕੇ, ਉਹਨੂੰ ਫਿਰ ਅਸੀਸ ਦਿੱਤੀ। ਉੱਥੇ ਹਜ਼ੂਰ ਦਾ ਗੁਰਦੁਆਰਾ ਹੈ, ਇੱਕ ਗੁਰਦੁਆਰਾ ਉੱਥੇ ਹੋਰ ਹੈ ਸਸਰਾਮ। ਜਦੋਂ ਮਹਾਰਾਜ ਜਾਣ ਲੱਗੇ ਨਾ ਜੀ ਘੋੜੇ ਤੇ, ਤੇ ਘੋੜਾ ਅੱਗੇ ਨਾ ਤੁਰੇ।
ਤੇ ਮਹਾਰਾਜ ਕਹਿੰਦੇ ਨੇ ਘੋੜਾ ਚੱਲ ਨਹੀਂ ਰਿਹਾ, ਕੋਈ ਕਾਰਨ ਹੈ, ਤੁਰਦਾ ਨਹੀਂ। ਇਸ ਘਰ 'ਚ ਕੌਣ? ਕਹਿਣ ਲੱਗੇ ਦੋ ਭੈਣ ਤੇ ਭਰਾ ਨੇ, ਤੁਹਾਨੂੰ ਮੁਹੱਬਤ ਕਰਦੇ ਨੇ ਤੇ ਬੈਠੇ ਇਸ ਕਰਕੇ ਨੇ, ਗੁਰੂ ਆਪ ਸਾਡੇ ਘਰ ਆਵੇਗਾ। ਫਿਰ ਮਹਾਰਾਜ ਉਤਰ ਕੇ ਉੱਥੇ ਵੀ ਜਾਂਦੇ ਆ। ਮੈਂ ਆਪ ਨੂੰ ਬੇਨਤੀ ਕੀਤੀ, ਜਗਤ ਦੀ ਪ੍ਰੀਤ ਝੂਠੀ ਹੈ, ਗੁਰੂ ਦੀ ਪ੍ਰੀਤ ਬਿਲਕੁਲ ਝੂਠੀ ਨਹੀਂ। ਉਹ ਤਾਂ ਉੱਥੇ ਜਾਂਦੀ ਜਿੱਥੇ ਸਰੀਰ ਨਹੀਂ ਜਾਂਦਾ, ਜਿੱਥੇ ਸਰੀਰ ਵੀ ਨਹੀਂ ਜਾਣਾ। ਇਸ ਕਰਕੇ ਗੁਰੂ ਤੇਗ ਬਹਾਦਰ ਜੀ ਨੇ ਅੱਜ ਸਾਨੂੰ ਸੁਮੱਤ ਦਿੰਦਿਆਂ ਕਿਹਾ, ਭਾਈ ਸਿੱਖੋ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਵਿੱਚ ਮੁਹੱਬਤ ਦੇਖੀ ਝੂਠੀ ਹੈ, ਝੂਠ ਤੇ ਖਲੋਤੀ ਹੈ। ਕਿਤੇ ਆਪਣੇ ਹੀ ਸੁਖ ਸਿਉ ਸਭ ਲਾਗੇ, ਸਾਰੇ ਆਪਣੇ ਸੁੱਖ ਕਰਕੇ ਲੱਗੇ ਆ। ਕਿਆ ਦਾਰਾ ਕਿਆ ਮੀਤ, ਕੀ ਇਸਤਰੀ ਤੇ ਕੀ ਪੁੱਤਰ। ਰਹਾਉ। ਅੱਗੇ ਮਹਾਰਾਜ ਕਹਿੰਦੇ ਮੇਰੋ ਮੇਰੋ, ਇਹ ਊੜਾ ਜ਼ਰੂਰ ਬੋਲਣਾ, ਮੇਰੋ ਮੇਰੋ ਸਭ ਹੈ ਕਹਿਤ ਹੈ। ਸਾਰੇ ਕਹਿੰਦੇ ਨੇ ਮੇਰਾ ਹੈ ਜੀ, ਇਹ ਸਾਡਾ ਭਰਾ ਹੈ ਜੀ, ਇਹ ਮੇਰਾ ਹੈ ਜੀ, ਮੇਰਾ ਹੈ। ਮਹਾਰਾਜ ਕਹਿੰਦੇ ਹਿੱਤ ਸਿਉ ਬਾਂਧਿਓ ਚੀਤ। ਇੱਥੇ ਹਿੱਤ ਦਾ ਅਰਥ ਪਿਆਰ ਨਹੀਂ ਕਰਨਾ, ਮਾਇਆ ਦਾ ਮੋਹ। ਇਹਨਾਂ ਦਾ ਚਿੱਤ ਤੇਰੇ ਪੈਸੇ ਨਾਲ ਬੱਝਾ ਹੋਇਆ, ਮੋਹ ਚ ਬੱਝਾ ਹੈ। ਮੇਰੋ ਮੇਰੋ ਸਭੈ ਕਹਿਤ ਹੈ, ਹਿੱਤ ਸਿਉ ਬਾਂਧਿਓ ਚੀਤ। ਇਹ ਮੋਹ ਚ ਬੱਝੇ ਹੋਏ ਤੈਨੂੰ ਮੇਰਾ ਮੇਰਾ ਕਹਿੰਦੇ ਨੇ, ਤੇਰਾ ਕੋਈ ਵੀ ਨਹੀਂ ਹੋ। ਅੰਤ ਕਾਲ ਸੰਗੀ ਨਹਿ ਕੋਊ, ਅੰਤ ਕਾਲ ਸੰਗੀ ਨਹਿ ਕੋਊ, ਇਹਨਾਂ ਵਿੱਚੋਂ ਕੋਈ ਤੇਰਾ ਸਾਥੀ ਨਹੀਂ। ਪਿਆਰੋ, ਅੰਤ ਕਿਆ ਮਹਾਰਾਜ ਤੇ ਇੱਥੋਂ ਤੱਕ ਬਾਣੀ ਚ ਕਹਿੰਦੇ ਆ, ਅੰਤ ਆਉਣ ਤੋਂ ਪਹਿਲਾਂ ਹੀ ਭੱਜ ਜਾਂਦੇ ਆ ਨਿਆਣੇ, ਛੱਡ ਜਾਂਦੇ ਆ। ਇੱਕ ਬਚਨ ਹੁੰਦਾ ਮਹਾਰਾਜ ਦਾ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਅਜੇ ਜੀਤ ਬਾਅਦ ਜਾਣਾ, ਪਹਿਲਾਂ ਮਹਾਰਾਜ ਕਹਿੰਦੇ ਛਿਨ ਛਿਨ ਤਨ ਛੀਜੈ, ਖਿਨ ਖਿਨ ਕਰਕੇ ਹੁਣ ਤੇਰਾ ਤਨ ਡਿੱਗੇਗਾ। ਜਿਵੇਂ ਆਪਾਂ ਸਾਰੇ ਦੇਖਣੇ ਪਏ ਹੁਣ ਡਿੱਗਦੇ ਹੀ ਪਏ ਨਾ ਤਨ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਜਦੋਂ ਬੁਢੇਪਾ ਤੇਰੇ ਤੇ ਜ਼ੋਰ ਪਾਏਗਾ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਓਕ ਦਾ ਅਰਥ ਬੁੱਕ ਆ, ਜਿਨ੍ਹਾਂ ਦੀ ਖਾਤਰ ਤੂੰ ਮਰਨਾ ਪਿਆ ਨਾ, ਤੇਰੀ ਬੁੱਕ 'ਚ ਪਾਣੀ ਵੀ ਨਹੀਂ ਪਾਣਾ। ਇਹ ਜਗਤ ਵਿੱਚ ਝੂਠੀ ਦੇਖੀ ਪ੍ਰੀਤ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਇਹਦੇ ਵਿੱਚ ਕੋਈ ਤੇਰਾ ਨਹੀਂ, ਸਿਰਫ ਇੱਕ ਪਰਮਾਤਮਾ ਹੈ ਜਿਹੜਾ ਤੇਰਾ ਹੈ। ਮਹਾਰਾਜ ਕਹਿੰਦੇ ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਇਹ ਬੜੀ ਵਿਸਮਾਦਤ ਰੀਤ ਹੈ, ਅਚਰਜ ਹੈ। ਅੱਗੇ ਫਿਰ ਵੇਖੋ ਜਿਵੇਂ ਰੋਜ਼ ਗੁਰੂ ਜੀ ਕਰਦੇ ਆ, ਫਿਰ ਕਹਿੰਦੇ ਆ ਮਨ ਮੂਰਖ ਅਜਹੂ ਨ ਸਮਝਤ, ਹੁਣੀ ਸਮਝ ਜਾ। ਇੰਨੀ ਰਾਇ ਦਿੰਦੇ, ਕੱਲ ਵੀ ਕਿਹਾ ਅੱਜ ਸਮਝ ਲੈ, 24 ਘੰਟੇ ਫਿਰ ਦੇ ਦਿੱਤੇ। ਕਹਿਣ ਲੱਗੇ ਚਲ ਅੱਜ ਆਇਆ, ਅੱਜ ਹੀ ਸਮਝ ਜਾ। ਫਿਰ ਦੇਖਿਓ, ਹਾਲਾਂਕਿ ਇਸ ਬਾਣੀ ਨੂੰ ਉਚਾਰਨ ਕੀਤਿਆਂ ਤਕਰੀਬਨ 350 ਸਾਲ ਹੋ ਚੁੱਕਾ ਹੈ। 400 ਸਾਲ ਮਹਾਰਾਜ ਦੇ ਆਗਮਨ ਹੋ ਗਏ ਨਾ। ਤੇ ਸੱਚੇ ਪਾਤਸ਼ਾਹ ਮਹਾਰਾਜ, ਮੈਂ ਫਿਰ ਅਰਜ਼ ਕਰਾਂ ਕਿ ਤਕਰੀਬਨ ਇਹ 350 ਸਾਲ ਸਮਾਂ ਹੋ ਚੁੱਕਾ ਹੈ ਇਸ ਸ਼ਬਦ ਨੂੰ, ਪਰ ਇਹ ਸ਼ਬਦ 350 ਸਾਲ ਤੋਂ ਹਰ ਰੋਜ਼ ਸਿੱਖ ਨੂੰ ਕਹਿੰਦਾ ਚੱਲ ਕੋਈ ਗੱਲ ਨਹੀਂ, ਜਿਹੜਾ ਦਿਨ ਨਿਕਲ ਗਿਆ ਛੱਡ, ਅੱਜ ਹੀ ਸਮਝ। ਇਹ ਤਾਂ ਸ਼ਬਦ ਦੀ ਖੂਬਸੂਰਤੀ ਹੈ। ਮਹਾਰਾਜ ਕਹਿੰਦੇ ਨੇ ਮਨ ਮੂਰਖ ਹੋ ਮੂਰਖ ਮਨਾ ਅਜਹੂ ਨ ਸਮਝਤ, ਅਜੇ ਵੀ ਸਮਝਦਾ ਨਹੀਂ। ਸਿੱਖ ਦੈ ਖਾਰਿਓ ਨੀਤ, ਇੱਥੇ ਸਿੱਖ ਦਾ ਲਫ਼ਜ਼ੀ ਅਰਥ ਹੈ ਸਿੱਖਿਆ। ਸਿੱਖ ਦੈ ਖਾਰਿਓ ਨੀਤ, ਨੀਤ ਦਰ ਤੇ ਰੋਜ਼, ਉਹ ਮੂਰਖ ਮਨਾ ਤੈਨੂੰ ਰੋਜ਼ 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 ਸਿੱਖਿਆ ਦੇਣਾ, ਤੂੰ ਅੱਜ ਹੀ ਸਮਝ ਜਾ। ਗੁਰੂ ਤੇਗ ਬਹਾਦਰ ਜੀ ਕੀ ਸਮਝੀ ਅੱਜ? ਕਹਿਣ ਲੱਗੇ ਆਹ ਗੱਲ ਸਮਝ ਲੈ, ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਹਜ਼ੂਰ ਕਹਿੰਦੇ ਨੇ ਉਹ ਭਵ ਸਾਗਰ ਤੋਂ ਪਾਰ ਹੋਵੇਗਾ ਜਿਹੜਾ ਪ੍ਰਭੂ ਦੇ ਗੀਤ ਗਾਏਗਾ, ਜਿਹੜਾ ਉਹਦਾ ਸਿਮਰਨ ਕਰੇਗਾ, ਜਿਹੜਾ ਉਹਦਾ ਕੀਰਤਨ ਕਰੇਗਾ। ਸੱਚ ਇਹ ਵੇ ਕਿ ਉਹਦੇ ਗੀਤ ਗਾਉਣ ਵਾਲਾ, ਉਂਝ ਸੰਸਾਰੀ ਗੀਤਾਂ ਬਾਰੇ ਕਿਹਾ ਵੀ ਅੱਗ ਪੈਦਾ ਕਰਨਗੇ, ਤੇ ਜਿਹੜਾ ਪ੍ਰਭ ਕਾ ਗੀਤ ਹੈ ਇਹ ਭਵ ਸਾਗਰ ਤੋਂ ਪਾਰ ਕਰ ਜਾਂਦਾ ਹੈ। ਤਾਂ ਹੀ ਸਤਿਗੁਰੂ ਨੇ ਕਿਹਾ ਕਿ ਭਾਈ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ।